ਦੇਖੋ, ਗੱਲ ਹੈ ਕਿ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਬਾਜਵਾ ਸਾਹਿਬ ਨੇ ਈਟੀਓ ਸਾਹਿਬ ਦੇ ਲਈ ਕੋਈ ਲਫ਼ਜ਼ ਇਸਤੇਮਾਲ ਕੀਤੇ ਤੇ ਉਹਦੇ ਰੋਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਪ੍ਰੋਗਰਾਮ ਬਣਾਇਆ ਕਿ ਜਿੰਨੇ ਵਿਧਾਇਕ ਆ ਜਾਂ ਜਿੰਨੇ ਹਲਕਾ ਇੰਚਾਰਜ ਆ ਜਾਂ ਜਿੰਨੇ ਵੀ ਕਾਂਗਰਸ ਦੇ ਲੀਡਰ ਆ, ਆਪਾਂ ਜੀ ਉਹਨਾਂ ਦੇ ਘਰਾਂ ਦੇ ਬਾਹਰ ਧਰਨਾ ਲਾਵਾਂਗੇ। ਦੇਖੋ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਔਰ ਜਿਹੜੀਆਂ ਜਥੇਬੰਦੀਆਂ ਮੁਲਾਜ਼ਮਾਂ ਦੀਆਂ, ਉਹ ਧਰਨੇ ਲਾਉਂਦੀਆਂ। ਕਦੇ ਨਰਸਾਂ ਦਾ ਧਰਨਾ ਹੁੰਦਾ, ਕਦੇ ਪੰਚਾਇਤੀ ਰਾਜ ਦਾ ਧਰਨਾ ਹੁੰਦਾ, ਕਦੇ ਟੀਚਰਸ ਦਾ, ਆਪਣੀਆਂ ਮੰਗਾਂ ਹੁੰਦੀਆਂ, ਉਹ ਆ ਕੇ ਦੇ ਕੇ ਬਾਹਰ ਆ ਜਾਂਦੇ, ਧਰਨਾ ਲਾਉਂਦੇ ਆ। ਜਿਹਦੀ ਵੀ ਸਰਕਾਰ ਹੋਵੇ ਉਹਦੀ ਮੁਰਦਾਬਾਦ ਕਰਦੇ, ਸਾਡੀ ਸਰਕਾਰ ਦੀ ਵੀ ਕਰ ਦਿੰਦੇ ਸੀਗੇ। ਇਹ ਇਹ ਰਿਵਾਇਤ ਆ, ਇਹ ਕੋਈ ਬੁਰਾ ਮੰਨਣ ਵਾਲੀ ਲੋੜ ਨਹੀਂ। ਤੇ ਜੇ ਮੈਂ ਹੋਇਆ ਤੇ ਮੈਂ ਜਾ ਕੇ ਬਾਹਰ ਫੜ ਮੈਮੋਰੈਂਡਮ ਲਿਆਉਣਾ ਤੇ ਉਹਨਾਂ ਨੂੰ ਬੇਨਤੀ ਕਰਨੀ, ਚਾਹ ਪਾਣੀ ਪੀ ਲਓ, ਕੁਛ ਕੁਛ ਪੀਂਦੇ ਸੀ, ਕੁਛ ਨਹੀਂ, ਕੋਈ ਕਹਿੰਦੇ ਵੀ ਨਹੀਂ ਅਸੀਂ ਨਹੀਂ ਪੀਣੀ, ਅਸੀਂ ਤਾਂ ਵਿਰੋਧ ਚ ਆਏ ਹਾਂ। ਇੰਨਾ ਕੁ ਤਾਂ ਜਾਇਜ਼ ਆ। ਲੇਕਿਨ ਜਿੱਥੇ ਸਰਕਾਰਾਂ ਜਿਨ੍ਹਾਂ ਨੇ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨਾ, ਉਹੀ ਕਾਨੂੰਨ ਵਿਵਸਥਾ ਖਰਾਬ ਕਰਨ ਵੱਲ ਨੂੰ ਤੁਰ ਪੈਣ, ਤੇ ਇਦੋਂ ਮੰਦਭਾਗਾ punjab ਦੀ ਹਿਸਟਰੀ 'ਚ ਨਾ ਪਹਿਲਾਂ ਕਦੇ ਹੋਇਆ ਤੇ ਨਾ ਹੋਏਗਾ। ਮੈਂ ਇਹਦੀ ਨਿੰਦਾ ਕਰਦਾ। ਕਿਸੇ ਵੀ ਰੂਲਿੰਗ ਪਾਰਟੀ ਦਾ ਕੰਮ ਕਾਨੂੰਨ ਵਿਵਸਥਾ ਨੂੰ, ਮਾਹੌਲ ਨੂੰ ਖਰਾਬ ਕਰਨ ਦਾ ਨਹੀਂ। ਠੀਕ ਹੈ, ਉਹਨਾਂ ਦੀ ਮਜਬੂਰੀ ਆ ਕਿ ਚਾਰ ਸਾਲ 'ਚ ਨਾ ਤੇ ਉਹ ਡਰੱਗ ਕੰਟਰੋਲ ਕਰ ਪਾਏ, ਨਾ ਸਿੱਖਿਆ 'ਚ ਕੋਈ ਸੁਧਾਰ ਲਿਆ ਪਾਏ, ਮੁਹੱਲਾ ਕਲੀਨਿਕ ਦੇ ਵਿੱਚ ਫੇਲ ਹੋ ਗਏ। ਗਿਆਰਾਂ ਸੌ ਰੁਪਿਆ ਜਾਂ ਹਜ਼ਾਰ ਰੁਪਿਆ ਹਰ ਲੇਡੀ ਨੂੰ ਦੇਣ ਦਾ ਜਿਹੜਾ ਵਾਅਦਾ ਸੀ ਉਹ ਫੇਲ ਹੋ ਚੁੱਕਿਆ। ਤੇ ਜਿੱਥੇ ਤਾਈਂ ਡਰੱਗ ਔਰ ਗੁੰਡਾਗਰਦੀ ਨੇ ਬਹੁਤ ਅੱਗੇ ਬਹੁਤ ਅੱਗੇ ਵਧੀ ਆ। ਇਹ ਸਰਕਾਰ ਹਰ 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 ਸਮੇਂ ਫੇਲ ਹੋਈ ਆ। ਇਹ ਸਰਕਾਰ, ਮੋਦੀ ਸਰਕਾਰ ਨੂੰ ਜੁਮਲਿਆਂ ਦੀ ਸਰਕਾਰ ਕਹਿੰਦੀ ਸੀ। ਮੈਂ ਸਮਝਦਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਫੇਲ ਸਰਕਾਰ ਆ ਔਰ ਆਪਣੀਆਂ ਕਮੀਆਂ ਨੂੰ ਢੱਕਣ ਲਈ ਲੋਕਾਂ ਦਾ ਅਟੈਂਸ਼ਨ ਡਿਵਰਟ ਕਰਦੇ ਆ।
ਕੋਈ ਨਾ ਕੋਈ ਕ੍ਰੀਏਟ ਇਦਾਂ ਦਾ ਕਰ ਦਿੰਦੇ ਆ ਕਿ ਉਹ ਲੋਕ ਭੁੱਲ ਜਾਂਦੇ ਯਾਰ ਕੱਲ੍ਹ ਕੀ ਹੋਇਆ ਸੀ। ਜੋ ਕੱਲ੍ਹ ਕਿਹਾ ਸੀ, ਜੋ ਪਹਿਲੇ ਦਿਨ ਕਿਹਾ ਸੀ, ਉਹ ਦੂਜੇ ਸਾਲ ਨਹੀਂ, ਦੂਜੇ ਸਾਲ ਨਵੇਂ ਵਾਅਦੇ, ਤੀਜੇ ਸਾਲ ਨਵੇਂ ਵਾਅਦੇ, ਪਹਿਲਿਆਂ ਦੀ ਪਹਿਲਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ। ਸੋ ਮੈਂ ਹੱਥ ਜੋੜ ਕੇ ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਇਦਾਂ ਦੇ ਕੰਮ ਨਾ ਕਰੋ ਜਿਹਦੇ ਨਾਲ ਕਾਨੂੰਨ ਵਿਵਸਥਾ ਖਰਾਬ ਹੋਵੇ। ਜਦੋਂ ਮੈਨੂੰ ਪਤਾ ਲੱਗਾ ਯਾਰ ਹੁਣ ਦੇਖੋ ਗੈਰਤਮੰਦ ਬੰਦਾ ਪੰਜਾਬੀ ਆ, ਪੰਜਾਬੀਆਂ ਦੇ ਹੱਥ ਤੁਸੀਂ ਐ ਮਰੋੜ ਦਿਓਗੇ ਕਿ ਸਾਡੇ ਸਾਡੇ ਗਲ ਆ ਕੇ ਉਹਨੂੰ ਤੁਹਾਡੇ ਬੰਦੇ ਪੈਣ, ਅਸੀਂ ਬਰਾਬਰ ਬਰਾਬਰ ਮੁਕਾਬਲਾ ਕਰਾਂਗੇ। ਮੈਂ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਕਹਾਂਗਾ ਕਿ ਆਪਾਂ ਜਾਗੀਏ ਇਹਨਾਂ ਦੇ ਬਰਾਬਰ। ਜੇ ਕੋਈ ਸਾਡੇ ਘਰ ਆਉਂਦਾ ਉੱਥੇ ਸਾਡੇ ਬੰਦੇ ਤੈਨਾਤ ਹੋਣੇ ਚਾਹੀਦੇ ਆ। ਔਰ ਕਾਂਗਰਸ is everywhere, ਹਰ ਮਹੱਲੇ 'ਚ ਅਸੀਂ ਆ, ਹਰ ਵਾਰਡ 'ਚ ਅਸੀਂ ਆ, ਹਰ ਸ਼ਹਿਰ 'ਚ ਸਾਡਾ ਬੋਲਬਾਲਾ, ਪਿੰਡਾਂ 'ਚ ਸਾਡਾ ਬੋਲਬਾਲਾ, ਸਾਡੇ ਵਰਕਰ ਮਜ਼ਬੂਤ ਹੈ। ਤੇ ਆਪਾਂ ਇਹਨਾਂ ਦਾ ਜਿੱਦਾਂ ਦਾ ਜੇ ਟਿਟ ਫॉर ਟੈਟ ਸਾਡੇ ਤੋਂ ਸਤਿਕਾਰ ਕਰਾਉਣ ਮੁੱਖ ਮੰਤਰੀ ਸਾਹਿਬ। ਮੈਂ ਕਦੇ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ। ਮੈਂ ਤਾਂ ਇੱਥੇ ਤੇ ਇੱਕ ਦਿਨ ਹੱਥ ਜੋੜ ਕੇ ਕਹਿ ਦਿੱਤਾ ਕਿ ਮੈਂ ਤੁਹਾਡਾ ਗੱਲਾਂ 'ਚ ਮੁਕਾਬਲਾ ਨਹੀਂ ਕਰ ਸਕਦਾ। ਤੁਸੀਂ ਤਾਂ ਦਸ ਦਸ ਵੀਹ ਵੀਹ ਹਜ਼ਾਰ ਬੰਦੇ ਨੂੰ ਐਡਰੈਸ ਕਰਦੇ ਹੋ, ਰਾਣਾ ਦਸਾਂ ਵੀਹਾਂ ਨੂੰ ਕਰਦਾ, ਮੇਰਾ ਤੁਹਾਡਾ ਦੱਸੋ ਕੀ ਮੁਕਾਬਲਾ। ਹਾਂ, ਅਸੀਂ ਮੁੱਦਿਆਂ ਦੀ ਰਾਜਨੀਤੀ ਕਰਾਂਗੇ। ਅਸੀਂ punjab ਨੂੰ ਕਿੱਧਰ ਨੂੰ ਲੈ ਕੇ ਜਾਣਾ ਰਾਣਾ ਇਹ ਦੱਸੂਗਾ। ਰਾਣਾ ਇਹ ਦੱਸੂਗਾ ਕਿ ਨੁਕਸ ਕੀ ਨੇ, ਉਹਨਾਂ ਨੂੰ ਪੋਜ਼ਿਟਿਵ ਵੇ ਚ ਲਾਓ। ਅੱਜ ਜਿਹੜੀ ਆ ਕਾਨੂੰਨ ਵਿਵਸਥਾ ਵਿਗੜ ਰਹੀ ਹੈ ਨਾ, ਇਹ ਇਹਨਾਂ ਦੇ ਜਿਹੜੇ ਜਿਨ੍ਹਾਂ ਦੇ ਕਦੇ ਸੋਚਿਆ ਵੀ ਨਹੀਂ ਸੀ, ਹੁਣ ਉਹ ਲੋਕ ਦੱਸ ਰਹੇ ਆ ਕਿ ਵੀ ਤੁਸੀਂ ਪੁਲਿਸ ਨੂੰ ਡਾਇਰੈਕਟ ਕਰ ਰਹੇ ਆ, ਗਲਤ ਕੰਮ ਹੋ ਜਾਂਦੇ ਆ। ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਸਰਕਾਰ ਹੈ। ਜ਼ਿੰਮੇਵਾਰ ਕੌਣ ਹੈ? ਮੁੱਖ ਮੰਤਰੀ ਆ। ਯਾਰੋ ਇਹ ਜੇ ਥੱਲੇ ਸਹੀ ਢੰਗ ਨਾਲ ਚੱਲਣ, ਹੁਣ ਸ਼ਹਿਰ ਦੀ ਗੱਲ ਕਰ ਲਓ, ਸ਼ਹਿਰ ਦੇ ਵਿੱਚ ਜੇ ਇਹ ਦਲਿਤਾਂ ਦੀ ਹੀ ਲੜਾਈ ਲੜਨਾ ਚਾਹੁੰਦੇ ਆ ਤਾਂ ਮੈਂ ਇੱਕ ਤਰੀਕਾ ਦੱਸਦਾ। ਮੈਂ ਕਿਹਾ ਜੀ ਮੇਰੇ ਕਪੂਰਥਲੇ ਦੇ ਵਿੱਚ ਚਾਰ ਲੋਕ ਗੰਦਾ ਪਾਣੀ ਪੀ ਕੇ ਮਰ ਗਏ, ਸੀਵਰੇਜ ਤੇ ਪਾਣੀ ਇਕੱਠਾ ਹੋ ਗਿਆ। ਹੁਣ ਜ਼ਿੰਮੇਵਾਰੀ ਕਿਹਦੀ? ਐਡਮਿਨਿਸਟ੍ਰੇਟਰ ਦੀ। ਐਡਮਿਨਿਸਟ੍ਰੇਟਰ ਕੌਣ ਆ? ਕਮਿਸ਼ਨਰ। ਕਮਿਸ਼ਨਰ ਦੇ ਵੀ ਉਲਟ ਮੈਂ ਉੱਥੇ ਬੋਲਿਆ, ਮੈਂ ਕਿ ਰੱਬ ਦੇ ਵਾਸਤੇ ਇਹਨੂੰ ਬਦਲ ਦਿਓ। ਅੱਜ ਤੇ ਨਹੀਂ ਬਦਲਿਆ। ਕਿਉਂ? ਉਹਨਾਂ ਨੂੰ ਸੂਟ ਕਰਦਾ, ਉਹਨਾਂ ਨੂੰ ਸੂਟ ਕਰਦਾ ਕਿ ਬਾਕੀ ਪਾਰਟੀਆਂ ਜਿੱਥੇ ਜਿੱਥੇ ਐਮਐਲਏ ਉਹਨਾਂ ਦੇ ਜਿੱਤੇ ਉਹ ਬਦਨਾਮ ਹੋਣ, ਕੂੜਾ ਨਹੀਂ ਚੱਕਣਾ, ਸੀਵਰੇਜ ਨਹੀਂ ਸਾਫ਼ ਕਰਨਾ, ਪੈਸੇ ਪਏ ਛੇ ਕਰੋੜ ਰੁਪਇਆ, ਚਾਰ ਕਰੋੜ ਸੱਠ ਲੱਖ ਰੁਪਏ ਦੇ ਗਲ ਪੈ ਕੇ ਅਸੀਂ ਮਤਲਬ ਸਥਿਤੀ ਇਹੋ ਜਿਹੀ ਲਿਆ ਕੇ ਮੰਤਰੀ ਨੂੰ ਇੰਟਰਵੀਨ ਕਰਨਾ ਪਿਆ। ਉਹ ਚਲੋ ਮੰਤਰੀ ਨਹੀਂ ਰਹੇ, ਹਟਾਤੇ। ਮੰਤਰੀ ਨੇ ਕਿਹਾ ਜੀ ਆਈ ਪ੍ਰੋਮਿਸ ਕਿ ਇਹ ਤੇਰੇ ਕੰਮ ਮੈਂ ਪਾਉਂਗਾ। ਮੈਂ ਦੋ ਸਾਲ ਦੇ ਪੈਸੇ ਪਏ ਆ। ਹੁਣ ਜੇ ਇੱਥੇ ਦੇ ਹਲਕਾ ਇੰਚਾਰਜ ਨੇ ਵਾਸਤਵ ਦੇ ਦਲਿਤਾਂ ਦੀ ਜਾਂ ਆਮ ਆਦਮੀ ਪਾਰਟੀ ਦਲਿਤਾਂ ਦੀ ਗੱਲ ਕਰਨੀ ਚਾਹੁੰਦੀ ਆ, ਮੁੱਖ ਮੰਤਰੀ ਸਾਹਿਬ ਨੂੰ ਮਿਲਣ, ਉਹਨਾਂ ਨੂੰ ਜਾ ਕੇ ਕਹਿਣ ਚਾਰ ਬੱਚੇ ਜਿਹੜੇ ਮਰੇ ਸੀਗੇ ਜਾਂ ਬੰਦੇ ਮਰੇ ਸੀਗੇ, ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਮੈਂ ਡਿਮਾਂਡ ਕੀਤੀ, ਤੁਸੀਂ ਦਸ ਦਵਾ ਦਿਓ, ਯਾਰ ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਲੋਕ ਕੀ ਨਾਂ ਯਾਰ ਉਹਦਾ, ਕਰਮਵੀਰ ਦਾ, ਬੱਲੇ ਬੱਲੇ ਕਰਨ ਲੱਗ ਪੈਣਗੇ। ਕਰਾ ਲਾ ਬਈ ਤੂੰ ਬੱਲੇ ਬੱਲੇ, ਰਾਣੇ ਨੂੰ ਕੀ ਤਕਲੀਫ ਹੈ? ਹਾਂ, ਮੇਰੇ ਘਰ ਦੇ ਲਾਗੇ ਆਏ ਨਾ ਤਾਂ ਫਿਰ ਮੈਂ ਏਦਾਂ ਏਦਾਂ ਲੰਮੇ ਪੈ ਕੇ ਨਹੀਂ ਤੁਹਾਡਾ ਸਵਾਗਤ ਕਰਨਾ, ਸਾਹਮਣੇ ਖੜਾ ਹੋ ਕੇ ਕਰੂੰਗਾ।
ਇਹਨਾਂ ਦੇ ਇੱਕ ਵਿਧਾਇਕਾਂ ਨੇ ਕਿਹਾ ਨਕੋਦਰ ਤੋਂ ਕਿ ਇੱਕ ਸੌ ਸਤਾਰਾਂ ਸੀਟਾਂ ਧੌਣ ਤੇ ਗੋਡਾ ਰੱਖ ਕੇ ਜਿੱਤਾਂਗੇ।
ਮੈਂ ਕੀ ਕਿਹਾ? ਇੱਕ ਸੌ ਸਤਾਰਾਂ ਚ ਰਾਣਾ ਆਉਂਦਾ, ਰਾਣੇ ਨੇ ਤਾਂ ਕਰ ਦਿੱਤਾ ਆਪਣਾ ਕੰਮ। ਚਾਹੇ ਸਾਡੇ ਪ੍ਰਧਾਨ ਜੀ ਨੇ, ਚਾਹੇ ਸੀਐਲਪੀ ਸਾਹਿਬ ਆ, ਇਸ ਬੰਨੇ ਨੂੰ ਧਿਆਨ ਦੇਣ। ਇਹਨਾਂ ਦੀ ਜ਼ਰੂਰਤ ਨਹੀਂ ਕਿ ਸਾਡੇ ਕਾਂਗਰਸੀਆਂ ਨੂੰ ਵੇਖ ਵੀ ਲੈਣ। ਅਸੀਂ ਹਰ ਮਹੱਲੇ 'ਚ, ਹਰ ਪਿੰਡ 'ਚ, ਹਰ ਗਲੀ 'ਚ, ਹਰ ਵਾਰਡ 'ਚ, ਹਰ ਸ਼ਹਿਰ 'ਚ, ਸਾਰੇ punjab 'ਚ। ਸਾਡੇ ਨਾਲੋਂ ਮਜ਼ਬੂਤ ਕੌਣ ਹੈ? ਵੀ ਖੜੇ ਤਾਂ ਹੋ। ਆਹ ਦੇਖੋ ਕਪੂਰਥਲਾ ਕਿੱਦਾਂ ਖੜਾ ਹੋਏਗਾ। ਮੈਂ ਦੱਸ ਦਿੱਤਾ, ਮੈਂ ਕਹਿੰਦਾ ਧੱਕਾ ਹੋਏ ਖੜਾ ਹੋ, ਮੈਂ ਮੈਂ ਤੁਹਾਡੇ ਨਾਲ ਹਾਂ, ਰੌਲਾ ਕਾਹਦਾ?
ਨਸ਼ੇ ਦੀ ਗੱਲ ਕਰਦੇ ਹੋ ਤੁਸੀਂ, punjab ਸਰਕਾਰ ਦਾ ਦਾਅਵਾ ਹੈ ਕਿ ਬਹੁਤ ਹੱਦ ਤੱਕ ਜਿਹੜਾ punjab ਤੋਂ ਨਸ਼ਾ ਅਸੀਂ ਖਤਮ ਕਰਤਾ, ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਵਾ ਉਹ ਸ਼ੁਰੂ ਕੀਤਾ।
ਯਾਰ, ਉਹ ਹਰ ਛੇ ਮਹੀਨੇ ਬਾਅਦ ਇਹਨਾਂ ਦਾ ਨਵਾਂ ਨਾਂ ਆਉਂਦਾ, ਪੁਰਾਣਾ ਭੁੱਲ ਜਾਂਦੇ ਆ। ਨਸ਼ਾ ਕੋਈ ਨਹੀਂ ਖਤਮ ਹੋਇਆ। ਜੇ ਹਲਕਾ ਇੰਚਾਰਜ ਜਾਂ ਕੋਈ ਵੀ ਆਮ ਆਦਮੀ ਦਾ ਪਾਰਟੀ ਦਾ ਬੰਦਾ ਵਾਰਡ ਵਾਈਜ਼, ਪਿੰਡ ਵਾਈਜ਼, ਸ਼ਹਿਰ ਦਾ ਪੂਰਾ ਚਿੱਠਾ ਲੈਣਾ ਚਾਹਵੇ ਕਿ ਕੌਣ ਕੌਣ ਇਨਵੋਲਵ ਹੈ, ਪੁਲਿਸ ਦੇ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ, ਹਲਕਾ ਇੰਚਾਰਜ ਇਨਵੋਲਵਡ ਹੈ ਨਹੀਂ ਹੈ, ਉਹ ਫੋਟੋਆਂ ਤੋਂ ਪਤਾ ਲੱਗ ਜਾਂਦਾ ਆਲੇ ਦੁਆਲੇ। ਯਾਰ, ਦੜਾ ਸੱਟਾ ਇਹ ਕੀ ਹੈ ਯਾਰ, ਮਜ਼ਾਕ ਬਣਾ ਲਈ।
ਹੁਣ ਅਕਾਲੀ ਦਲ ਔਰ ਬੀਜੇਪੀ ਦਾ ਗਠਬੰਧਨ ਦੀ ਪੂਰੀ ਤਿਆਰੀ ਆ ਔਰ ਇਹਦਾ ਸਿਰਫ ਰਸਮੀ ਐਲਾਨ ਹੋਣਾ ਹੀ ਬਾਕੀ ਰਹਿ ਗਿਆ। ਜਿੱਦਾਂ ਦੇ ਰੋਜ਼ ਹੀ ਨਵੇਂ ਨਵੇਂ ਸੰਕੇਤ ਆ ਰਹੇ ਆ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ, ਤੁਸੀਂ ਵੱਡੇ ਲੀਡਰ ਹੋ, ਕੀ ਤਿਆਰੀ ਹੈ ਤੁਹਾਡੀ ਕਾਂਗਰਸ?
ਮੇਰੀ ਕੋਈ ਤਿਆਰੀ ਨਹੀਂ, ਮੇਰੀ ਤਾਂ ਆਹੀ ਤਿਆਰੀ ਜਿਹੜੀ ਤੈਨੂੰ ਦੇਖੀ ਹੈ। ਜੇ ਤਿਆਰੀ ਨੂੰ ਤਿਆਰੀ ਮੰਨਦਾ ਤਾਂ ਮੰਨ ਲਾ ਯਾਰ ਨਵੀਨ, ਤੂੰ ਮੇਰਾ ਵੀਰ ਹੈ, ਕਿ ਰਾਣੇ ਦੀ ਤਿਆਰੀ ਹੈ। ਰਾਣੇ ਦੀ ਜ਼ਿੰਮੇਵਾਰੀ ਆਪਣੇ ਹਲਕੇ ਦੀ ਆ। ਹਾਂਜੀ, ਬਾਕੀ ਜਿੰਨੀ ਮੇਰੀ ਜ਼ਿੰਮੇਵਾਰੀ ਹੈ ਉਹ ਮੈਂ ਨਿਭਾਊਂਗਾ।
ਰਾਣਾ ਜੀ, ਅੱਜ ਦੇ ਪ੍ਰਦਰਸ਼ਨ ਨੂੰ ਤੁਸੀਂ ਸ਼ਕਤੀ ਪ੍ਰਦਰਸ਼ਨ ਵੀ ਮੰਨਦੇ ਹੋ? ਤੁਹਾਡੇ ਵਰਕਰਾਂ ਦੇ ਅੰਦਰ ਕੀ?
ਬਿਲਕੁਲ ਨਹੀਂ ਮੰਨਦਾ ਮੈਂ, ਮੈਂ ਬਿਲਕੁਲ ਨਹੀਂ ਮੰਨਦਾ ਮੈਂ। ਸ਼ਕਤੀ ਸ਼ਕਤੀ ਹੈ ਹੀ ਨਹੀਂ ਯਾਰ। ਲੋਕਾਂ ਦੇ ਪੈਰਾਂ 'ਚ ਪੈ ਕੇ ਤਾਂ ਮੈਂ ਵੋਟਾਂ ਮੰਗੀਆਂ। ਹਾਂਜੀ, ਲੋਕਾਂ ਦਾ ਸੇਵਕ ਬਣ ਕੇ ਮੈਂ ਸੇਵਾ ਕੀਤੀ।
ਇਹ ਵਰਕਰਾਂ ਦਾ ਜੋਸ਼
ਮੇਰੇ ਇੱਕ ਸਮੇਂ ਤੇ ਏਡੇ ਇੰਨੇ ਲੋਕ ਆਏ ਆ। ਅਗਲੀ ਵਾਰ ਜੇ ਕੋਈ ਕਰਨ ਇਹ ਤਾਂ ਕਰੇਗਾ ਨਾ ਕਿ ਮੈਨੂੰ ਜਲੀਲ ਕਰਨ ਲਈ ਮੇਰੇ ਘਰ ਦੇ ਅੱਗੇ ਆਉਣ ਦੀ ਕੋਸ਼ਿਸ਼ ਕਰੇਗਾ, ਹਾਂ ਠੀਕ ਹੈ, ਤੁਹਾਡਾ ਹੱਕ ਆ, ਚਲੋ ਤੁਸੀਂ ਕਦਰਾਂ ਕੀਮਤਾਂ ਵੀ ਗਵਾਉਣੀਆਂ ਤੇ ਉਨੀਆਂ ਕੁ ਗਵਾਓ ਯਾਰ ਜਿੰਨੀਆਂ ਕੁ ਲੋਕ ਤੁਹਾਨੂੰ ਮਾੜਾ ਨਾ ਕਹਿਣ। ਤੁਸੀਂ ਸਟੇਜ ਲਾਓ, ਕਿਸੇ ਕਿਸੇ ਵੀ ਸੜਕ ਰੋਕ ਕੇ ਪ੍ਰਦਰਸ਼ਨ ਕਰ ਲਓ, ਆਪਣੇ ਸ਼ਾਲਾਮਾਰ ਬਾਗ 'ਚ।
ਰਾਣਾ ਜੀ
ਹਾਂਜੀ, ਸ਼ਾਲਾਮਾਰ ਬਾਗ ਹੈ, ਕਾਹਦੇ ਲਈ ਆ? ਕਿਤੇ ਹੋਰ ਕਾਮਨ ਪਲੇਸ ਵੇਖ ਲਓ, ਕਰੋ ਹਾਂ ਜਲਸਾ, ਬੁਲਾਓ ਹਾਂ ਆਪਣੇ ਲੀਡਰ, ਦਿਓ ਗਾਲਾਂ ਸਾਨੂੰ, ਮੈਨੂੰ ਕੋਈ ਇਤਰਾਜ਼ ਨਹੀਂ। ਇਹ ਪੋਲਿਟਿਕਸ ਚੰਗਾ ਮਾੜਾ ਸੁਣਨ ਦੀ, ਬਰਦਾਸ਼ਤ ਕਰਨ ਦੀ ਆਦਤ। ਲੇਕਿਨ ਮੈਂ ਇੱਕ ਗੱਲ ਫੇਰ ਕਹਿ ਰਿਹਾ ਕਿ ਜੇ ਮੇਰੇ ਕੋਈ ਘਰ ਆ ਕੇ ਮੇਰੇ ਘਰ ਦੇ ਸਾਹਮਣੇ ਕਰਨਾ ਚਾਹੇਗਾ, ਮੈਂ ਨਹੀਂ ਬਰਦਾਸ਼ਤ, ਮੈਂ ਰਵਾਂ ਨਾ ਰਵਾਂ ਯਾਰ, ਨੋ ਪ੍ਰੋਬਲਮ।
ਰਾਣਾ ਜੀ, ਇੱਕ ਸਵਾਲ ਹੈ ਕਿ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਨੇ, ਉਹ 'ਚ ਤਿੰਨ ਜਗ੍ਹਾ ਐਮਐਲਏ ਜਿਹੜੇ ਆ ਉਹ ਕਾਂਗਰਸ ਦੇ ਆ, ਪਰ ਤੁਹਾਨੂੰ ਹੀ ਕਿਉਂ ਚੁਣਿਆ ਗਿਆ ਇਸ ਪ੍ਰਦਰਸ਼ਨ ਵਾਸਤੇ?
ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਇਹਨਾਂ ਨੇ ਮੈਨੂੰ ਚੁਣਿਆ। ਤਾਂ ਮੈਂ ਤਾਂ ਇਹ ਨਹੀਂ ਕਹਿਣਾ ਮੇਰੇ 'ਚ ਕੁਝ ਦੇਖਦੇ ਹੋਣਗੇ, ਠੀਕ ਹੈ ਨਾ।
ਰਾਣਾ ਜੀ, ਸੁਲਤਾਨਪੁਰ ਲੋਧੀ ਹਲਕੇ ਦੀਆਂ ਕੁਝ ਪੰਚਾਇਤਾਂ ਨੇ ਮੰਗ ਕੀਤੀ ਕਿ ਰਾਣਾ ਜੀ ਨੂੰ ਸੂਬਾ ਪ੍ਰਧਾਨ ਬਣਾਇਆ ਜਾਵੇ ਕਾਂਗਰਸ।
ਸੂਬਾ ਪ੍ਰਧਾਨ ਜਿਹੜਾ ਆ ਉਹ ਹਾਈ ਕਮਾਂਡ ਨੇ ਬਣਾਉਣਾ, ਸਾਡੇ ਕੋਲ ਸੂਬਾ ਪ੍ਰਧਾਨ ਹੈਗਾ। ਮੈਂ ਸੂਬਾ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਲੜੀਏ, ਖਾਲੀ ਸਟੇਜਾਂ ਤੇ ਨਹੀਂ, ਤਾਂ ਆਪਾਂ ਗਰਾਊਂਡ ਤੇ ਉਤਰੀਏ। ਕਾਂਗਰਸ ਵਰਗੀ ਤੇ ਕੋਈ ਪਾਰਟੀ ਨਹੀਂ।